ਹਾਂਜੀ।
ਹਾਂਜੀ, ਕੀ ਟੌਪਿਕ ਕੀ ਹੈ ਜੀ ਕਾਨਫਰੰਸ ਦਾ ਅੱਜ?
ਅੱਜ ਜੀ ਜੋ ਬਹੁਤ ਵੱਡੀ ਮਰਿਆਦਾ ਹੈ ਅਕਾਲ ਤਖਤ ਸਾਹਿਬ ਦੀ, ਤੇ ਉਹਦੇ ਲਈ ਅਸੀਂ ਸ਼ੁਕਰਾਨਾ ਕਰਨਾ ਚਾਹੁੰਦਾ ਸਾਰੇ ਸਿੰਘ ਸਾਹਿਬਾਨਾਂ ਦਾ, ਜਿਨ੍ਹਾਂ ਨੇ ਇੱਕ ਬਹੁਤ ਵੱਡਾ ਫੈਸਲਾ ਲਿਆ ਔਰ ਸਾਰੀ ਸੱਚਾਈ ਸਾਹਮਣੇ ਲਿਆਂਦੀ ਹੈ। ਤੇ ਮੈਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ thanks ਕਰਦਾ, ਕਿਉਂਕਿ ਕਾਫੀ ਚਿਰ ਹੋ ਗਏ ਸੀ ਆਪਣਾ ਕੋਈ ਵਿਸ਼ੇ ਤੇ ਗੱਲ ਨਹੀਂ ਹੋਈ। ਸੋ ਇਹ ਇੱਕ ਇਹੋ ਜਿਹਾ ਮੌਕਾ ਆਇਆ ਕਿ ਜਦ ਅੱਜ ਸਾਰੀ ਦੁਨੀਆ ਨੇ ਇਸ ਗੱਲ ਨੂੰ ਦੇਖਿਆ ਕਿ ਜਿਹੜੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਹੈ, ਉਹ ਬਕਾਇਦਾ ਸਿੰਘ ਸਾਹਿਬਾਨਾਂ ਨੇ ਬਹਾਲ ਰੱਖੀ। ਕਿਉਂਕਿ ਇਹਦੇ 'ਚ ਅਸੀਂ ਕੋਈ ਇਹ ਨਹੀਂ ਕਹਿ ਸਕਦੇ ਕਿ ਜੀ ਕੌਣ ਮਾੜਾ, ਕੌਣ ਚੰਗਾ ਹੈ। ਸਮੇਂ-ਸਮੇਂ ਤੋਂ ਇਹ ਸਾਰੀ ਗੱਲ ਚੱਲਦੀ ਆਈ ਹੈ। ਮੈਂ ਤੁਹਾਨੂੰ ਅੱਜ ਹੀ ਸੁਬਾਹ ਆ ਰਿਹਾ ਸੀਗਾ, ਬਕਾਇਦਾ ਗੁਰਬਾਣੀ 'ਚ ਉੱਥੇ ਅਕਾਲ ਤਖਤ ਦੀ ਗੱਲ ਹੋਈ ਵੀ ਸਭ ਤੋਂ ਪਹਿਲਾਂ ਅਕਾਲੀ ਫੂਲਾ ਸਿੰਘ ਜਿਹੜੇ ਜਥੇਦਾਰ ਸੀਗੇ ਤੇ ਮਹਾਰਾਜਾ ਰਣਜੀਤ ਸਿੰਘ ਉਸ ਵੇਲੇ ਆਪਣਾ ਥਰੋਨ ਤੇ ਸੀ। ਅੰਗਰੇਜ਼ਾਂ ਨੇ ਉਸ ਵੇਲੇ ਆਪਣਾ ਕੈਪਚਰ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ ਪੰਜਾਬ ਨੂੰ, ਔਰ ਉਹ ਜਿੱਥੇ ਪਹਿਲਾ ਯੁੱਧ ਹੋਇਆ, ਉੱਥੇ ਜਾ ਕੇ ਅਕਾਲ ਤਖਤ ਸਾਹਿਬ ਦੇ ਭੈਣੀ ਕੋਲੇ ਸੀ, ਉੱਥੇ ਉਹਨਾਂ ਨੇ ਜਾ ਕੇ ਮੋਰਚਾ ਸਾਂਭ ਲਿਆ। ਅਕਾਲ ਤਖਤ ਸਾਹਿਬ ਦੇ ਜਥੇਦਾਰ ਅਕਾਲੀ ਫੂਲਾ ਸਿੰਘ ਨਾਲ 30,000 ਸਿੰਘ ਸੀਗੇ। ਤੇ ਮਹਾਰਾਜਾ ਰਣਜੀਤ ਸਿੰਘ ਨੇ ਕਿਹਾ ਕਿ ਜੀ ਆਪਣੀਆਂ ਫੌਜਾਂ ਦੇ ਤੋਪਚੀ ਨਹੀਂ ਆਏ, ਤੋਪਾਂ ਆਪਣੀਆਂ ਖੜ੍ਹੀਆਂ ਨੇ, ਆਪਾਂ ਜੇ ਰੁਕ ਕੇ ਅਟੈਕ ਕਰਨਾ ਹੈ। ਉਹਨਾਂ ਨੇ ਫਿਰ ਇੱਕੋ ਹੀ ਸ਼ਬਦ ਕਿਹਾ, "ਕਾਣਿਆ," ਕਹਿੰਦਾ, "ਤੂੰ ਅਜੇ ਵੀ ਉਹੀ ਗੱਲਾਂ ਕਰ ਰਿਹਾ ਸਿੱਖ ਹੋ ਕੇ?" ਤੋ ਉਹ ਪਹਿਲੀ ਵੱਡੀ ਗੱਲ ਸੀ। ਉਸ ਤੋਂ ਬਾਅਦ ਫਿਰ ਹਨੂਮਾਨ ਸਿੰਘ ਜੀ ਦੂਜੇ ਸਿੰਘ ਸਾਹਿਬ ਆਏ, ਉਹ ਪਹਿਲਾਂ ਸ਼ਹੀਦ ਹੋ ਗਏ ਸੀ। ਉਹਨਾਂ ਨੇ ਵੀ ਇਹੀ ਗੱਲ ਕੀਤੀ। ਮਹਾਰਾਣੀ ਜਿੰਦਾਂ ਨੇ ਉਹਨਾਂ ਨੂੰ ਚਿੱਠੀ ਲਿਖੀ ਕਿ ਜੀ ਇਸ ਵੇਲੇ ਸਾਰੇ ਜਿਹੜੇ ਪਹਾੜੀ ਰਾਜੇ ਆ ਉਹ ਰਲ ਗਏ ਅੰਗਰੇਜ਼ਾਂ ਨਾਲ ਤੇ ਸਿੱਖ ਪੰਥ ਨੂੰ ਖਤਰਾ ਹੈ। ਉਹ ਆਰਤੀ ਹੋ ਕੇ ਸ਼ਾਮ ਨੂੰ ਖਾਣਾ ਲੰਗਰ ਉਹਨਾਂ ਵਾਸਤੇ ਆ ਰਿਹਾ ਸੀ, ਉੱਥੇ ਹੀ ਛੱਡ ਕੇ ਉਹ ਵੀ ਉਹੀ 20-25 ਹਜ਼ਾਰ ਸਿੰਘ ਲੈ ਕੇ ਉੱਥੇ ਪਹੁੰਚੇ। ਤੇ ਪਹਿਲਾਂ ਫਿਰ ਉਸੇ ਯੁੱਧ 'ਚ ਉਹਨਾਂ ਨੇ ਅੰਗਰੇਜ਼ਾਂ ਨਾਲ ਮੁਕਾਬਲਾ ਕੀਤਾ। ਉੱਥੋਂ ਫਿਰ ਉਹ ਪਟਿਆਲੇ ਤੱਕ ਆ ਗਏ। ਪਟਿਆਲੇ ਛਾਉਣੀ ਹੁੰਦੀ ਸੀ ਨਿਹੰਗਾਂ ਦੀ, ਉੱਥੇ ਉਹਨਾਂ ਨੇ ਮਹਾਰਾਜ ਕਰਮ ਸਿੰਘ ਹੁੰਦੇ ਸੀਗੇ ਪਟਿਆਲੇ ਦੇ, ਉਹ ਵੀ ਅੰਗਰੇਜ਼ਾਂ ਨਾਲ ਰਲ ਗਏ। ਉਹਨਾਂ ਨੇ ਤੋਪ ਵੀੜ ਲਈ, ਇਹ ਲੰਗਰ ਬਣਾਉਣ ਲੱਗੇ, 3 ਦਿਨ ਹੋ ਗਏ ਸੀ ਲੰਗਰ ਨਹੀਂ ਸੀ ਛਕਿਆ। ਉਹ ਗਲ 'ਚ ਚਾਦਰਾ ਪਾਇਆ ਸੀ, ਉਹਨਾਂ ਨੇ ਜਾ ਕੇ ਪਿੱਛੋਂ ਦੀ ਚਾਦਰਾ ਤੋਪ ਦੇ ਮੂੰਹ 'ਚ ਅੜਾ ਤਾ ਤੇ ਉਹਨੂੰ ਕਹਿੰਦੇ, "ਲੈ ਕਰਮ ਸਿੰਘ, ਚਲਾ ਤੋਪ।" ਉਹ ਚੱਲੇ ਨਾ। ਉੱਥੋਂ ਉਹ ਫਿਰ ਅੱਗੇ ਪਹੁੰਚੇ, ਫਿਰ ਉਹ ਆਪਣਾ ਸੋਹਾਣਾ ਸਾਹਿਬ ਆ ਗਏ, ਜਿੱਥੇ ਗੁਰਦੁਆਰਾ ਸ਼ਹੀਦ ਹੈ, ਉੱਥੇ ਫਿਰ ਉਹ ਸ਼ਹੀਦ ਹੋਏ ਸੀ ਤੋਪ ਦੇ ਗੋਲੇ। ਸੋ ਇਹ ਬੜੀ ਵੱਡੀ ਮਰਿਆਦਾ ਹੈ ਅਕਾਲ ਤਖਤ ਸਾਹਿਬ ਦੀ। ਸੋ ਮੈਂ ਤਾਂ ਅੱਜ ਆਪਣੇ ਵੱਲੋਂ ਬਤੌਰ ਇੱਕ ਨਿਮਾਣਾ ਸਿੱਖ ਹੁੰਦਾ ਹੋਇਆ ਅਕਾਲ ਤਖਤ ਸਾਹਿਬ ਮੂਹਰੇ ਸਿਰ ਵੀ ਝੁਕਾਉਂਦੇ ਹਾਂ ਅਸੀਂ, ਔਰ ਅਸੀਂ ਬਹੁਤ ਵੱਡਾ ਇਸ ਮਰਿਆਦਾ ਰੱਖਣ ਦਾ ਧੰਨਵਾਦ ਕਰਦੇ ਹਾਂ ਸਾਰੇ ਸਿੰਘ ਸਾਹਿਬਾਨਾਂ ਦਾ। ਔਰ ਅੱਜ ਇਹ ਗੱਲ ਕਹਿਣੀ ਜ਼ਰੂਰ ਹੈ ਕਿ ਇਕੱਲਾ ਦਿੱਲੀ ਵਾਲੇ ਨਹੀਂ ਦੇਖ ਰਹੇ, ਅੱਜ ਸਾਰੀ ਦੁਨੀਆ ਦੇਖ ਰਹੀ ਹੈ ਵੀ ਸਿੱਖ ਕੌਮ ਦੇ ਜਿਹੜੇ ਵਾਰਸ ਸੀ, ਗੁਰੂ ਸਾਹਿਬਾਨ, ਗੁਰੂ ਦਸਵੇਂ ਪਾਤਸ਼ਾਹ, ਛੇਵੇਂ ਪਾਤਸ਼ਾਹ, ਜਿਨ੍ਹਾਂ ਨੇ ਉਸ ਵੇਲੇ ਅਕਾਲ ਤਖਤ ਸਾਹਿਬ ਨੂੰ ਕਿਹਾ ਸੀ ਵੀ ਐਡੂ ਵੱਡਾ ਕੋਈ ਤਖਤ ਨਹੀਂ, ਚਾਹੇ ਦਿੱਲੀ ਦੇ ਤਖਤ ਹਜ਼ਾਰਾਂ ਤਖਤ ਸੀ, ਪਰ ਅਕਾਲ ਤਖਤ ਸੁਪਰੀਮ ਉਸ ਵੇਲੇ ਤੋਂ ਚੱਲਿਆ ਆ ਰਿਹਾ ਹੈ। ਠੀਕ ਹੈ, ਗਾਹੇ ਗਾਹੇ ਲੜਾਈਆਂ ਹੁੰਦੀਆਂ, ਕਬਜ਼ੇ ਹੁੰਦੇ ਹੈ, ਕੋਈ ਕਿਤੇ ਕਾਬਜ਼ ਹੋ ਜਾਂਦਾ, ਕੋਈ ਰਾਜਾ ਬਣ ਜਾਂਦਾ ਹੈ, ਪਰ ਜਿਵੇਂ ਉਹਨਾਂ ਨੇ ਗੁਰਬਾਣੀ 'ਚ ਵੀ ਆਇਆ, ਕੋਈ ਹਰਿ ਸਮਾਨ ਨਹੀਂ ਰਾਜਾ, ਇਹ ਭੂਪਤ ਹੈ ਦਿਵਸ ਚਾਰ ਕੇ, ਕਾਹੇ ਝੂਠ ਗਵਾਜਾ। ਇਹ ਸੰਤ ਅਤਰ ਸਿੰਘ ਜੀ ਨੇ ਉਦੋਂ ਕਹੇ ਸੀ, ਜਦੋਂ ਸਾਰੇ ਧਰਮਾਂ ਦੇ ਗ੍ਰੰਥ ਮੰਗਾਏ ਸੀ ਅੰਗਰੇਜ਼ਾਂ ਨੇ, ਐਡਵਰਡ 5 ਨੇ, ਔਰ ਉਸਨੇ ਉੱਥੇ ਇਹ ਗੱਲ ਕਹੀ ਸੀ ਕਿ ਵੀ ਸਾਰੇ ਲੈ ਕੇ ਆਓ। ਗੁਰੂ ਗ੍ਰੰਥ ਸਾਹਿਬ ਗਏ ਲੈ ਕੇ ਪਾਲਕੀ 'ਚ ਉਹਨਾਂ ਵੇਲਿਆਂ 'ਚ ਹਾਥੀ ਤੇ, ਬਾਕੀ ਈਸਾਈ ਵੀ ਲੈ ਕੇ ਆਏ, ਹਿੰਦੂ ਵੀ ਲੈ ਕੇ ਗਏ ਬਾਈਬਲ ਵਗੈਰਾ, ਕੁਰਾਨ ਸ਼ਰੀਫ ਮੁਸਲਮਾਨ। ਉੱਥੇ ਗਾ ਰਹੇ ਸੀਗੇ ਸ਼ਬਦ, ਕੋਈ ਹਰਿ ਸਮਾਨ ਨਹੀਂ ਰਾਜਾ। ਫਿਰ ਐਡਵਰਡ ਨੇ ਪੁੱਛਿਆ ਆਪਣੇ ਨਾਲ ਬੰਦੇ ਨੂੰ ਕਿ ਇਹ ਕੀ ਕਹਿ ਰਹੇ ਆ? ਉਹ ਕਹਿੰਦੇ ਵੀ ਇਹ ਕਹਿ ਰਹੇ ਆ ਵੀ ਕਿ ਪਰਮਾਤਮਾ ਤੋਂ ਵੱਡਾ ਕੋਈ ਰਾਜਾ ਨਹੀਂ, ਕੋਈ ਹਰਿ ਸਮਾਨ ਨਹੀਂ ਰਾਜਾ। ਵੀ ਆਹ ਜਿਹੜੇ ਤੁਸੀਂ ਬੈਠੇ ਹੋ, ਭੂਪਤ ਹੈ ਦਿਵਸ ਚਾਰ ਕੇ, ਵੀ ਕਿਉਂ ਝੂਠ ਦੇ ਪਿੱਛੇ ਲੱਗੇ ਹੋ? ਉਹਨੇ ਪੰਜ ਮੋਹਰਾਂ ਰੱਖ ਕੇ ਫਿਰ ਮੱਥਾ ਟੇਕਿਆ, ਉਹ ਦੂਜਿਆਂ ਨੂੰ ਵੀ ਸਨਮਾਨ ਦਿੱਤਾ, ਪਰ ਉਹਨੇ ਪੁੱਛਿਆ ਕਿ ਜੀ ਕੀ ਗੱਲ? ਉਹ ਕਹਿੰਦਾ ਮੈਨੂੰ ਇਹਨਾਂ ਵਿੱਚੋਂ ਜੀਸਸ ਕ੍ਰਾਈਸਟ ਦਿਸ ਰਿਹਾ ਹੈ, ਸੰਤ ਅਤਰ ਸਿੰਘ ਤੋਂ। ਸੋ ਐਡੀ ਵੱਡੀ ਮਰਿਆਦਾ ਹੈ ਜੀ। ਅੱਜ ਬੜੇ ਲੰਮੇ ਸਮੇਂ ਬਾਅਦ ਆਪਾਂ ਦੇਖਦੇ ਆ ਰਹੇ ਹਾਂ, ਕਿੰਨੇ ਸਮੇਂ ਤੋਂ ਅਕਾਲ ਤਖਤ ਸਾਹਿਬ ਤੇ ਕੀ ਕੁਛ ਹੁੰਦਾ ਆਇਆ, ਕਿਵੇਂ ਹੋਇਆ, ਕੀ ਗੱਲ ਹੋਈ। ਸੋ ਅੱਜ ਮੈਂ ਇਸ ਕਰਕੇ ਆਪਣਾ ਸਿਰ ਝੁਕਾ ਕੇ ਸ਼ੁਕਰਾਨੇ ਵਜੋਂ ਤਾਂ ਮੈਂ ਤੁਹਾਡੇ ਸਾਹਮਣੇ ਆਇਆ ਹਾਂਗਾ ਔਰ ਮੈਂ ਸਿੰਘ ਸਾਹਿਬ ਦਾ ਧੰਨਵਾਦ ਕਰਦਾ ਔਰ ਸਾਰੀ ਸਿੱਖ ਕੌਮ ਨੂੰ ਹੁਣ ਇੱਕ ਨਜ਼ਰ ਨਾਲ ਹੀ ਦੇਖਣਾ ਚਾਹੀਦਾ ਵੀ ਅਕਾਲ ਤਖਤ ਤੋਂ ਵੱਡਾ ਕੋਈ ਨਹੀਂ, ਜੇ ਕੋਈ ਸੱਚਾ ਸਿੱਖ ਹੈ। ਬਾਕੀ ਆਪੋ ਆਪਣੇ ਧਰਮਾਂ ਦਾ ਸਤਿਕਾਰ ਸਾਰੇ ਕਰਦੇ ਆ, ਅਸੀਂ ਸਾਰਿਆਂ ਦਾ ਬਹੁਤ ਰਿਸਪੈਕਟ ਕਰਦੇ ਆ। ਸਿਆਸਤ ਆਪਣੇ ਥਾਂ ਹੈ, ਪਰ ਧਰਮ ਤੋਂ ਵੱਡੀ ਕੋਈ ਗੱਲ ਨਹੀਂ। ਉਹ ਕਹਿੰਦੇ ਰਾਜ ਦੀ ਵੀ ਗੱਲ ਉਹਨੇ ਕਿ ਰਾਜ ਬਿਨਾਂ ਨਾ ਧਰਮ ਚਲੇ ਹੈ, ਧਰਮ ਬਿਨਾਂ ਸਭ ਦਲੇ ਮਲੇ। ਸੋ ਇਸ ਕਰਕੇ ਇਹ ਮਰਿਆਦਾ ਨੂੰ ਕਾਇਮ ਰੱਖਣ ਵਾਸਤੇ ਅੱਜ ਕੱਲ੍ਹ ਬਹੁਤ ਵੱਡਾ ਫੈਸਲਾ ਹੋਇਆ ਔਰ ਸਾਰਿਆਂ ਨੇ ਸਿਰ ਝੁਕਾਏ ਹੈ, ਮੰਨਿਆ, ਤਨਖਾਹਾਂ ਲੱਗੀਆਂ, ਉਹ ਆਪੋ ਆਪਣਾ ਜੋ ਵੀ ਉਹਨਾਂ ਨੂੰ ਹੈ ਉਹ ਕਰਨਗੇ। ਔਰ ਮੈਨੂੰ ਉਮੀਦ ਹੈ ਅੱਗੇ ਤੋਂ ਆਉਣ ਵਾਲਾ ਸ਼੍ਰੋਮਣੀ ਕਮੇਟੀ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਪਰੰਪਰਾਵਾਂ ਨੂੰ ਮੁੱਖ ਰੱਖ ਕੇ ਗੱਲ ਕਰਿਆ ਕਰਨਗੇ, ਨਾ ਕਿ ਹੁਣ ਸਾਡੇ ਵਰਗਾ ਕੋਈ ਗੱਲ ਕਹਿ ਦੇ ਜਾ ਕੇ ਉਸ ਗੱਲ ਨੂੰ ਕੋਈ ਜ਼ਿਆਦਾ ਅਹਿਮੀਅਤ ਨਹੀਂ ਦਿੱਤੀ ਜਾ ਸਕਦੀ। ਇਹਦਾ ਅੱਗੇ ਜਾ ਕੇ
ਤੇ ਜਾਂ ਸਿੱਖ ਕੌਮ ਤੇ ਜਾਂ ਅਕਾਲੀ ਦਲ ਤੇ ਇਹਦੇ ਬਾਰੇ?
ਦੇਖੋ, ਜਿਹੜਾ ਤਾਂ ਹੈ ਪੋਲੀਟੀਕਲ ਗੱਲ, ਅੱਗੇ ਤੋਂ ਕਿਸੇ ਦੀ ਹਿੰਮਤ ਨਹੀਂ ਪਊਗੀ, ਕੋਈ ਵੀ ਪਾਰਟੀ ਹੈ ਵੀ ਉਹ ਅਕਾਲ ਤਖਤ ਸਾਹਮਣੇ ਜਾ ਕੇ ਕੋਈ ਗੱਲ ਕਹਿ ਸਕੇ, ਕਿਉਂਕਿ ਮੈਂ ਦੇਖਦਾ ਆਇਆ ਜਿਵੇਂ ਕੱਲ੍ਹ ਗੱਲਾਂ ਹੋ ਰਹੀਆਂ ਸੀ ਉੱਥੇ, ਜੋ ਸਿੰਘ ਸਾਹਿਬ ਕਹਿ ਰਹੇ ਸੀ ਵੀ ਹਾਂ ਜਾਂ ਨਾ, ਕੀ ਇਹ ਗੱਲ ਹੋਈ ਕਿ ਹਾਂਜੀ, ਕੀ ਇਹ ਗੱਲ ਹੋਈ, ਹਾਂਜੀ। ਸੋ ਕਹਿਣ ਦਾ ਭਾਵ ਇਹ ਹੈ ਵੀ ਕਿਉਂਕਿ ਸਾਰੇ ਸੋਚ ਰਹੇ ਸੀ, ਲਓ ਜੀ, ਇਹ ਤਾਂ ਐਵੇਂ ਹੀ ਹੁੰਦਾ ਹੈ, ਇਹ ਫਲਾਨੇ ਦੇ ਹੀ ਬੰਦੇ ਆ, ਉਹਨੇ ਬੁਲਾ ਲਏ, ਉਹਨੇ ਬੁਲਾ ਲਏ, ਆਹ ਜੋ ਹੁਕਮ ਦੇ ਤਾ ਇੱਥੋਂ ਕਰਤਾ। ਇਹ ਤਾਂ ਹੁਣ ਕਲੈਰਿਟੀ ਹੋ ਗਈ, ਕਿਉਂਕਿ ਜਿਹੜੀ ਇਹ ਗੁਰੂ ਸਾਹਿਬ ਦਾ ਤੁਸੀਂ ਆਪ 5-4 ਦਿਨ ਹੋ ਗਏ ਟੀਵੀ ਤੇ ਆ ਰਿਹਾ ਸੀ, ਇੱਕ ਮੱਧ ਪ੍ਰਦੇਸ਼ 'ਚ ਗੁਰੂ ਨਾਨਕ ਪਾਤਸ਼ਾਹ ਦਾ ਚੋਲਾ ਬਣਾ ਕੇ ਇੱਕ ਬੰਦਾ ਸਾਂਗ ਰਚ ਰਿਹਾ ਸੀ, ਉਹ ਦੋ ਤਿੰਨ ਬੰਦੇ ਤਾਂ ਮਾਰੇ ਗਏ, ਇੱਕ ਹਸਪਤਾਲ 'ਚ ਪਿਆ। ਸੋ ਕਹਿਣ ਦਾ ਭਾਵ ਹੈ ਜੀ, ਜਿਹੜੀਆਂ ਸੁਪਰੀਮ ਪਾਵਰਸ ਹੁੰਦੀਆਂ ਨੇ, ਜਿਹੜੇ ਉਸ ਅਕਾਲ ਪੁਰਖ ਦੇ ਨੇੜੇ ਨੇ, ਜਿਹੜੇ ਮਹਾਂਪੁਰਸ਼ ਨੇ ਅਸਲੀ, ਬਾਕੀ ਤਾਂ ਤੁਸੀਂ ਦੇਖ ਹੀ ਰਹੇ ਹੋ ਹਾਲਾਤ ਦੁਨੀਆ ਦੇ, ਉਹਨਾਂ 'ਚ ਜਿਹੜੀ ਲਾਈਟ ਹੁੰਦੀ ਹੈ ਜਾਂ ਚਾਨਣ ਹੁੰਦਾ ਹੈ, ਉਹ directly it is with the true God and everything is there. ਸੋ ਇਸ ਕਰਕੇ ਇਹਦਾ ਬੜਾ ਵੱਡਾ, ਜਿਹੜਾ ਤੁਹਾਡਾ ਸਵਾਲ ਹੈ, ਅਸਰ ਇਹ ਹੈ ਵੀ ਕੋਈ ਬੰਦਾ ਅਕਾਲ ਤਖਤ ਨੂੰ ਹੁਣ ਜਾ ਕੇ ਆਪਣੀ ਪਰਸਨਲ ਗੱਲ ਨਹੀਂ ਕਹਿ ਸਕਦਾ। ਜੋ ਮਰਿਆਦਾ ਦੀ ਗੱਲ ਹੈ, ਉਹ ਕੋਈ ਵੀ ਕਰ ਸਕਦਾ ਜਾ ਕੇ।
ਨਿਰੰਕਾਰੀ ਤੇ ਸਿੱਖ ਕਾਂਡ ਤੋਂ ਲੈ ਕੇ, ਜੇ ਆਪਾਂ ਦੇਖੀਏ ਕੈਨੇਡਾ ਦੇ ਸਰੀ ਦੇ ਵਿੱਚ ਹਰਦੀਪ ਸਿੰਘ ਨਿੱਝਰ ਦਾ ਕਤਲ, ਇਹ ਸਿੱਖ ਮਾਮਲਾ ਆ ਗਿਆ।
ਹਾਂਜੀ। ਹਾਂਜੀ।
ਨਾਲ ਜਿਹੜੇ ਹੈਗੇ ਸਾਡੇ ਬੰਦੀ ਸਿੰਘਾਂ ਦੀ ਰਿਹਾਈ, ਪੰਜਾਬ ਦੇ ਮਸਲੇ, ਸਾਰੇ ਸਿਲਸਿਲਾ ਜਿਵੇਂ ਜੇ 1978 ਦੇ ਨਿਰੰਕਾਰੀ ਕਾਂਡ ਤੋਂ ਲੈ ਕੇ ਹੁਣ ਤੱਕ ਦਾ ਜਿਹੜਾ ਕੱਲ੍ਹ ਤੱਕ ਅਮਲ ਸਮਾਪਤ ਹੋਇਆ, ਇਹਨੂੰ ਤੁਸੀਂ ਇਹਦੇ ਸੰਦਰਭ ਦੇ ਵਿੱਚ ਕੀ ਸਮਝਦੇ ਹੋ ਵੀ ਇਹਦਾ ਇੰਟਰਨੈਸ਼ਨਲ ਲੈਵਲ ਤੇ ਨੈਸ਼ਨਲ ਲੈਵਲ ਤੇ ਸਿੱਖ ਤੇ ਪੰਜਾਬੀ ਮਸਲਿਆਂ ਨੂੰ ਹੱਲ ਕਰਨ ਦੇ ਵਿੱਚ ਕੀ ਰੋਲ ਅਦਾ ਹੋ ਸਕਦਾ ਹੈ?
ਇਹਦੇ ਤਾਂ ਇੱਕ ਤਾਂ ਜੀ ਬੜਾ ਵੱਡਾ ਮੈਸੇਜ ਜਾਂਦਾ ਹੈ ਸਭ ਨੂੰ। ਸਭ ਨੂੰ ਦੇਖੋ, ਊਂ ਤਾਂ ਹਰ ਇੱਕ ਬੰਦਾ ਆਪਣੇ ਆਪ 'ਚ ਆਪਣੇ, ਜੇ ਹੁਣ ਅਸੀਂ ਸਿੱਖ ਹਾਂ, ਹਰ ਸਿੱਖ ਆਪਣੇ ਆਪ ਨੂੰ ਸਮਝਦਾ ਵੀ ਮੈਂ ਗੁਰੂ ਦੇ ਬਹੁਤ ਨੇੜੇ ਹਾਂ, ਕਿਉਂਕਿ ਇਹ ਤਾਂ ਤੁਹਾਡੀ ਸ਼ਰਧਾ ਭਾਵਨਾ ਹੁੰਦੀ ਹੈ। ਬਾਕੀ ਇਹਦਾ ਇਫੈਕਟ ਇਹ ਜਾਣਾ ਹੈ, ਕਿਉਂਕਿ ਜਿਹੜੀ ਤੁਸੀਂ ਨਿਰੰਕਾਰੀ ਦੀ ਗੱਲ ਕੀਤੀ ਹੈ, ਉਦੋਂ ਵੀ ਜਿਹੜੀ ਕੁਤਾਹੀ ਹੋਈ ਸੀ, ਉਸ ਵੇਲੇ ਵੀ ਤਨਖਾਹ ਲੱਗੀ ਬਾਰ-ਬਾਰ। ਅਸਲ 'ਚ ਅਸੀਂ ਲੋਕ ਜਿਹੜੇ ਪੋਲੀਟੀਕਲ ਬੰਦੇ ਹਾਂ, ਅਸੀਂ ਇਹ ਸੋਚ ਰਹੇ ਹਾਂ ਵੀ ਪਤਾ ਨਹੀਂ ਇਹ ਆਈ ਵਾਸ਼ ਹੈ। ਜਿਵੇਂ ਹੁਣ ਗੱਲ ਹੋਈ ਕਿਸੇ ਹੋਰ ਸੰਸਥਾ ਦੀ, ਚਾਹੇ ਕੋਈ ਵੀ ਆਪਣਾ ਧਰਮ ਦਾ ਬੰਦਾ ਹੈਗਾ, ਅਸੀਂ ਉਹਦੇ ਕੋਲੇ ਆਪਣੇ ਪਰਸਨਲ ਮੁਫਾਦ ਵਾਸਤੇ ਜਾਂਦੇ ਹਾਂ। ਪਰ ਜੇ ਅਕਾਲ ਤਖਤ ਨੇ ਕਿਹਾ ਉੱਥੇ ਨਹੀਂ ਜਾਣਾ ਚਾਹੀਦਾ, ਜੇ ਜਾਂਦੇ ਹਾਂ ਅਸੀਂ, ਉਹ ਸਾਡੀ ਗਲਤੀ ਹੈ। ਕਿਉਂਕਿ ਜਾਂ ਤਾਂ ਅਸੀਂ ਆਪਣੇ ਧਰਮ ਮੁਤਾਬਕ ਚੱਲੀਏ ਜਾਂ ਅਸੀਂ ਪੋਲੀਟੀਕਲ ਸਿਸਟਮ ਨੂੰ ਅੱਡ ਕਰੀਏ। ਜਦੋਂ ਅਸੀਂ ਸ਼ੁਰੂ ਤੋਂ ਹੀ ਇਹ ਗੱਲ ਰੱਖੀ ਹੋਈ ਹੈ, ਹੁਣ ਅਸੀਂ ਕਿਸੇ ਹੋਰ ਪਾਰਟੀਆਂ 'ਚ, ਜਿਵੇਂ ਕੋਈ ਵੀ ਬੀਜੇਪੀ ਹੈ, ਹੋਰ ਹੈ, ਜਾਂ ਸਾਡੇ ਵਾਲੇ ਹੈਗੇ, ਜੋ ਮਰਜ਼ੀ ਆਪਣਾ ਪੋਲੀਟੀਕਲ ਨਕਸ਼ਾ ਰੱਖਣ, ਪਰ ਜਿਹੜਾ ਅਕਾਲੀ ਦਲ, ਪੰਥ, ਸਿੱਖੀ ਦੀ ਗੱਲ ਹੈ, ਉਹ ਡਾਇਰੈਕਟਲੀ ਇਨਵੋਲਵਡ ਹੈਗੀ ਵਿਦ ਅਕਾਲ ਤਖਤ।
ਸਿਆਸੀ ਪ੍ਰਭਾਵ ਖਾਸ ਕਰਕੇ ਜਦੋਂ
ਸਿਆਸੀ ਪ੍ਰਭਾਵ ਤਾਂ ਬੜਾ ਕਲੀਅਰ ਹੈ ਜੀ। ਹੁਣ ਸਿਆਸੀ ਪ੍ਰਭਾਵ ਤਾਂ ਇਹ ਹੈ ਵੀ ਲੋਕ ਵੀ ਦੇਖ ਰਹੇ ਆ, ਸਾਰਾ ਕੋਈ ਖਿੰਡ ਪੁੰਡ ਗਿਆ। ਹੁਣ ਤਾਂ ਇੱਕ ਨਵੀਂ ਸੋਚ ਪੈਦਾ ਹੋਊਗੀ, ਨਵਾਂ ਸਿਸਟਮ ਆਊਗਾ। ਉਹਦੇ 'ਚ ਦੇਖੋ, ਜਦੋਂ ਵੀ ਜੇ ਅਕਾਲੀ ਦਲ ਨੂੰ ਪੰਥ ਕਹਿੰਦੇ ਆ, ਹੈਂ, ਜੇ ਇਹਨੂੰ ਕਹਿੰਦੇ ਆ ਵੀ ਇੱਕ ਸੰਘਰਸ਼ ਚੋਂ ਨਿਕਲੀ ਹੋਈ ਪਾਰਟੀ ਹੈ, ਹਾਂਜੀ, 1920 'ਚ ਇਹ ਆਈ ਹੈ, ਤਾਂ ਇਹ ਸੰਘਰਸ਼ ਹੀ ਹੈਗਾ। ਹੁਣ ਵੀ ਚੰਗੇ ਬੰਦੇ ਆ ਜਾਣਗੇ।
ਅੱਛਾ, ਬਾਗੀ ਤੇ ਦਾਗੀ ਲੱਗਦਾ ਵੀ ਇਕੱਠੇ ਹੋ ਸਕਣਗੇ ਦੁਬਾਰਾ ਤੋਂ, ਜਿਵੇਂ ਫਰਮਾਨ ਵੀ ਜਾਰੀ ਕੀਤਾ?
ਜੀ, ਹੋ ਹੀ ਜਾਣ। ਦੇਖੋ, ਗੱਲ ਸੁਣੋ, ਜਿਹੜਾ ਇੱਕ ਵਾਰ ਹੁਣ ਰਿਜੈਕਟ ਹੋ ਗਿਆ ਸਿਸਟਮ 'ਚ, ਐਵੇਂ ਹੁਣ ਦੇਖੋ ਤੁਸੀਂ ਅਕਾਲ ਤਖਤ ਦੀ ਮਰਿਆਦਾ ਦਾ, ਮੈਂ ਤੁਹਾਨੂੰ ਫੇਰ ਬੇਨਤੀ ਕਰਨ ਲੱਗਿਆ, ਮਾਸਟਰ ਤਾਰਾ ਸਿੰਘ ਨੇ ਕੁਤਾਹੀ ਕਰੀ ਸੀ, ਉਹਨਾਂ ਨੂੰ ਤਨਖਾਹ ਲੱਗੀ।
ਸੰਤ ਫਤਿਹ ਸਿੰਘ ਨੇ ਫੇਰ ਕੁਤਾਹੀ ਕਰੀ ਸੀ, ਐਵੇਂ ਉੱਥੇ ਹਵਨ ਕੁੰਡ ਰੱਖ ਲਏ ਤੇ ਉਹ ਹੋ ਗਿਆ। ਫਿਰ ਤਲਵੰਡੀ ਹਾਥੀਆਂ ਤੇ ਚੜ੍ਹ ਗਿਆ, ਉਹ ਵੀ। ਜਿਹਨੂੰ ਅਕਾਲ ਤਖਤ ਨੇ ਸਜ਼ਾ ਲਾਤੀ, ਦੁਬਾਰਾ ਉੱਠਿਆ ਨਹੀਂ। ਇਸ ਕਰਕੇ ਇਹ ਕੋਈ ਇਕੱਠੇ ਹੋਣ ਨਾ ਹੋਣ, ਇਹ ਤਾਂ ਹੁਣ ਦੇਖੋ ਜਿਹੜੇ ਬੰਦੇ ਸਾਫ਼ ਰਹੇ ਆ ਰਾਜਨੀਤੀ 'ਚ, ਉਹਨਾਂ ਦਾ ਅਕਸ ਸਾਫ਼ ਹੈ, ਉਹਨਾਂ ਨੂੰ ਕੋਈ ਨਹੀਂ ਕੁਛ ਕਹਿ ਸਕਦਾ।
ਸਿਆਸੀ ਭਵਿੱਖ ਕੀ ਦੇਖਦੇ ਹੋ ਐਜ ਏ ਲੀਡਰ ਤੁਸੀਂ ਅਕਾਲੀ ਦਲ ਦਾ?
ਅਕਾਲੀ ਦਲ ਦਾ ਦੇਖੋ ਜੀ, ਜਿਹੜੀ ਅਕਾਲੀ ਦਲ ਹੈ ਇਹ ਰੀਜਨਲ ਪਾਰਟੀ ਇਹੋ ਜਿਹੀ ਹੈ, ਕਿਉਂਕਿ ਇਹ ਸਾਰੀ ਪਾਰਟੀ ਸੰਘਰਸ਼ਾਂ ਨਾਲ ਜੁੜੀ ਹੋਈ ਹੈ। ਪਾਰਟੀ ਨੂੰ ਤਾਂ ਨਹੀਂ ਤੁਸੀਂ ਅੱਖੋਂ ਉਹਲੇ ਕਰ ਸਕਦੇ। ਇਹਦੇ ਸਿਸਟਮ ਨੂੰ ਕਿਵੇਂ ਚਲਾਉਣਾ, ਇਹ 'ਚ ਸੱਚਾਈ ਕਿੰਨੀ ਕਰੂਗੀ, ਇਹ 'ਚ ਚੰਗੇ ਬੰਦੇ ਕਿਹੜੇ ਲੀਡ ਕਰਨਗੇ, ਉਹਦੇ ਤੇ ਡਿਪੈਂਡ ਕਰੂਗਾ।
ਮੁਫਰ ਸਾਹਿਬ, ਤੁਸੀਂ ਵੀ ਤੋਂ ਹੀ ਚੱਲਿਆ,
ਪੰਜਾਬ ਦੀ ਰਾਜਨੀਤੀ ਦਾ ਅਸਰ।
ਹਾਂਜੀ ਹਾਂਜੀ।
ਕਿਉਂਕਿ ਤੁਸੀਂ ਵੀ ਕਈ ਬੰਦਿਆਂ ਨੇ ਮੌਜੂਦਾ ਸਿਸਟਮ ਨੂੰ ਵੇਖਦੇ ਹੋਏ ਅਕਾਲੀ ਦਲ ਤੋਂ ਟਾਲਾ ਵੱਟਿਆ। ਕੀ ਲੱਗਦਾ ਕਿ ਜਿਹੜੇ ਪੁਰਾਣੇ ਅਕਾਲੀ ਸੀਗੇ ਮੁੜ ਜਿਹੜੇ ਅਕਾਲੀ ਪੰਥਕ ਸਫਾ ਦੇ ਵਿੱਚ ਸ਼ਾਮਲ ਹੋ ਕੇ ਤੇ ਇਸ ਤਰ੍ਹਾਂ ਦੇ ਨਾਲ ਅਕਾਲੀ ਦਲ ਨੂੰ ਅੱਗੇ ਲਿਜਾਣ ਦੀ ਕੋਸ਼ਿਸ਼ ਕਰਨਗੇ?
ਦੇਖੋ ਜੀ, ਇਹਦੇ ਵਿੱਚ ਤਾਂ ਇਹ ਹੈ ਵੀ ਜਿਹੜਾ ਤਾਂ ਬੰਦਾ ਦੇਖੋ who is true to his notions, ਵੀ ਜਿਹੜਾ ਆਪਣੇ ਆਪ ਨੂੰ ਸੱਚਾਈ ਵੱਲ ਰੱਖੂਗਾ ਪੋਲੀਟੀਕਲ ਬੰਦਾ, ਉਹ ਕਿਸੇ ਪਾਰਟੀ 'ਚ ਵੀ ਹੋਵੇ, ਕਿਤੇ ਵੀ ਹੋਵੇ, ਜੇ ਕੋਈ ਸਿਸਟਮ ਇਹੋ ਜਿਹਾ ਆਉਂਦਾ ਹੈਗਾ ਤਾਂ ਉਹ ਜੇ ਜਿਹੋ ਜਿਹਾ ਕੋਈ ਯੋਗਦਾਨ ਪਾਉਣਾ ਚਾਹੂਗਾ ਪਾਵੇ, ਬਹੁਤ ਚੰਗੀ ਗੱਲ ਹੈ ਤਾਂ। ਕਿਉਂਕਿ ਅਸੀਂ ਇਕੱਲਾ ਪੋਲੀਟਿਕਸ ਇਸ ਵਾਸਤੇ ਤਾਂ ਨਹੀਂ ਆਉਂਦੇ ਵੀ ਅਸੀਂ ਕੁਰਸੀਆਂ ਲੈਣੀਆਂ, ਅਸੀਂ ਪੈਸਾ ਕਮਾਉਣਾ ਜਾਂ ਹਕੂਮਤਾਂ ਕਰਨੀਆਂ। ਸਿਸਟਮ ਦਾ ਪੋਲੀਟਿਕਸ ਦਾ ਇਹ ਹੈ ਵੀ ਤੁਸੀਂ ਤਾਂ you are for the people by the people. ਲੋਕ ਕੀ ਚਾਹੁੰਦੇ ਆ, ਜੇ ਸਾਨੂੰ ਲੋਕ ਬਤੌਰ ਸਿੱਖੀ ਚੰਗਾ ਸਮਝਦੇ ਆ ਉਹ ਵੀ ਠੀਕ ਹੈ, ਜੇ ਸਾਨੂੰ ਬਤੌਰ ਜੋ ਵੀ ਸਿਸਟਮ ਦੇ ਵਿੱਚ ਜਿਹੜਾ ਬੰਦਾ ਚੰਗੇ 'ਚ ਆਉਂਦਾ ਹੈਗਾ ਉਹਨੂੰ ਲੋਕ ਵੀ ਐਪਰੀਸ਼ੀਏਟ ਕਰਦੇ ਆ। ਹੁਣ ਜਜ਼ਬਾਤ ਦੀ ਗੱਲ ਕਰ ਲਓ, ਕੋਈ ਕਰ ਲਓ, ਹੁਣ ਜਿਹੜੇ MP ਜਿੱਤੇ ਹੈ, ਹੁਣ ਉਹ ਵੀ ਦੇਖੋ ਇੱਕ ਜਜ਼ਬਾਤ ਨਾਲ ਹੀ ਆ ਗਏ। ਗੱਲ ਤਾਂ ਸਿਰਫ ਸਿੱਖੀ ਦੀ ਆ ਗਈ ਸੀ ਤਾਂ ਲੋਕਾਂ ਨੇ ਉਸ ਪਾਸੇ ਮਨ ਬਣਾ ਕੇ ਵੋਟ ਪਾਤੀ।
ਮੋਫਰ ਸਾਹਿਬ, ਜਿਵੇਂ ਬਹਿਬਲ ਕਾਂਡ ਦਾ ਤੇ ਕੋਟਕਪੂਰਾ ਦਾ ਉਹਨਾਂ ਨੇ ਮੰਨਿਆ ਕੱਲ੍ਹ, ਉਵੇਂ ਆਪਣੇ ਮਹਾਰਾਜ ਸਾਹਿਬ ਦੇ ਸਰੂਪਾਂ ਦੀ ਜਿਹੜੀ ਗੱਲ ਉਹ ਮੰਨੀ ਉਹਨਾਂ ਨੇ। ਇਦੋਂ ਪਹਿਲਾਂ ਜਿਹੜੇ ਇਲਜ਼ਾਮ ਸੀ, ਉਹ ਇਲਜ਼ਾਮ ਵਿਰੋਧੀ ਜਾਂ ਆਮ ਪਾਰਟੀ ਉਹ ਲਾਉਂਦੇ ਹੁੰਦੇ ਸੀ। ਕੱਲ੍ਹ ਉੱਥੇ ਜਦੋਂ ਲੱਗਿਆ ਤਾਂ ਉਹਨਾਂ ਨੇ ਉਹਨਾਂ ਨੂੰ ਉਹਦੇ ਵਿੱਚ ਹਾਂ ਮੰਨੀ ਉਹਨਾਂ ਨੇ।
ਹਾਂਜੀ ਹਾਂ, ਬਿਲਕੁਲ।
ਉਹਨਾਂ ਦਾ ਤੁਸੀਂ ਸਿਆਸੀ ਭਵਿੱਖ ਲੋਕਾਂ ਦੇ ਵਿੱਚ ਕੀ ਦੇਖਦੇ ਹੋ ਉਹਦਾ ਆਉਣ ਵਾਲੇ ਟਾਈਮ ਦੇ ਵਿੱਚ? ਉਹ ਤਾਂ ਹੁਣ ਉੱਥੇ ਮੰਨ ਗਏ ਨੇ।
ਨਹੀਂ ਦੇਖੋ, ਉਹਦਾ ਤਾਂ ਇਹੀ ਇਫੈਕਟ ਜਾ ਰਿਹਾ, ਕਿਉਂਕਿ ਜਿਹੜੀ ਗੱਲ ਨੂੰ ਆਪਾਂ ਕੋਈ ਲੁਕਾਉਂਦੇ ਹੁੰਦੇ ਹਾਂ, ਉਹ ਕਹਿੰਦੇ ਵੀ ਉਸ ਪਰਮਾਤਮਾ ਦੇ ਦੋ ਅੱਖਾਂ ਨਹੀਂ ਇੱਕ ਅੱਖ ਹੀ ਹੈ। ਉਹ ਤਾਂ ਫਿਰ ਆਪਣੇ ਆਪ ਆਟੋਮੈਟਿਕ ਸਾਹਮਣੇ ਚੀਜ਼ ਆ ਗਈ, ਉਹਨਾਂ ਨੇ ਸਾਰੀ ਗੱਲ ਕਬੂਲ ਲਈ ਵੀ ਆਹ ਵੀ ਠੀਕ ਹੈ ਜੀ, ਆਹ ਵੀ ਹੋਇਆ, ਆਹ ਵੀ ਹੋਇਆ। ਉਹਦੇ 'ਚ ਹੁਣ ਜਿਹੜਾ ਲੋਕਾਂ ਦਾ ਨਜ਼ਰੀਆ, ਉਹ ਲੋਕ ਉਸ ਚੀਜ਼ ਨੂੰ ਜੱਜ ਕਰ ਰਹੇ ਹੈ ਵੀ ਇੱਕ ਤਾਂ ਚੀਜ਼ ਨੂੰ ਇਹ ਗੱਲ ਨੂੰ ਚੰਗਾ ਸਮਝਿਆ ਜਾਊਗਾ ਕਿ ਵੀ ਬੰਦਾ ਸੱਚ ਤਾਂ ਬੋਲਿਆ, ਅਕਾਲ ਤਖਤ ਦੀ ਮਰਿਆਦਾ ਨੂੰ ਤਾਂ ਕਾਇਮ ਰੱਖਿਆ, ਭਾਵੇਂ ਉਹਦਾ ਕੁਝ ਰਹੇ ਨਾ ਰਹੇ ਭਵਿੱਖ, that is hardly anything. ਉਸ ਚੀਜ਼ ਨੂੰ ਲੋਕ ਜ਼ਰੂਰ ਇੰਡੋਰਸ ਕਰਨਗੇ। ਗੱਲ ਤਾਂ ਸਾਰੀ ਅਕਾਲ ਤਖਤ 'ਤੇ ਹੀ ਆ ਰਹੀ ਹੈ।
ਵੀ ਉਹ ਮਰਿਆਦਾ ਦਾ ਜਿਹੜਾ ਐਡਾ ਵੱਡਾ ਸਾਡੇ ਸਿੰਘ ਸਾਹਿਬਾਨਾਂ ਨੇ, ਕਿਉਂਕਿ ਕੋਈ ਨਹੀਂ ਸੋਚ ਰਿਹਾ ਸੀ, ਸਾਰੇ ਸੋਚ ਰਹੇ ਸੀ ਲਓ ਜੀ ਮਾੜਾ ਮੋਟਾ ਕਹਿ ਦੇਣਗੇ, ਹਾਂ ਜੀ ਤਨਖਾਹ ਲੱਗ ਗਈ ਜੀ, ਚਲੋ ਜੀ ਕਰ। ਉਹ ਜਦੋਂ ਉਹਨਾਂ ਨੇ ਸਾਰੀਆਂ ਗੱਲਾਂ ਓਪਨ ਕੀਤੀਆਂ, ਚਾਹੇ ਉਹ ਕੋਈ ਪੋਲੀਟੀਕਲ ਲੀਡਰ ਸੀ, ਉਹਦੇ 'ਚ ਹਾਂ ਤੇ ਨਾ 'ਚ ਜਵਾਬ ਮੰਗਿਆ। ਔਰ ਉਹਨਾਂ ਨੇ ਇੱਕ ਦੋ ਲੱਗੇ ਸੀ ਵਿੱਚ ਮਾੜਾ ਮੋਟਾ ਸਪਸ਼ਟੀਕਰਨ ਦੇਣ, ਉਹ ਕਹਿੰਦੇ ਜੀ ਅਸੀਂ ਤਾਂ ਇੱਕੋ, ਦੇਖੋ ਉਹ ਸਿੰਘ ਸਾਹਿਬਾਨ ਦੀ ਬੜੀ ਵੱਡੀ ਗੱਲ ਹੈ। ਪਹਿਲੀ ਵਾਰ ਜਿਵੇਂ ਪਹਿਲਾਂ ਸਾਡੇ ਪੂਰੇ ਅਕਾਲ ਤਖਤ ਦੇ ਜਥੇਦਾਰ ਮਰਿਆਦਾ ਰੱਖਦੇ ਸੀ, ਉਸੇ ਮਰਿਆਦਾ ਨੂੰ ਰੱਖ ਕੇ ਉਹਨਾਂ ਨੇ ਬੜੀਆਂ ਸਿੱਧੀਆਂ ਗੱਲਾਂ ਕੀਤੀਆਂ ਜਿਹੜੀਆਂ ਕਿ ਕੋਈ ਸੋਚ ਨਹੀਂ ਸਕਦਾ। ਨਾ ਤਾਂ ਸਾਨੂੰ ਵੀ ਡਾਊਟ ਸੀ ਤੇ ਜਿਹੜੇ ਬੰਦੇ ਪੇਸ਼ ਹੋਏ ਡਾਊਟ ਉਹਨਾਂ ਨੂੰ ਵੀ ਸੀ। ਉਹ ਤਾਂ ਹੁਣ ਸਾਰੀ ਗੱਲ ਕਲੀਅਰ ਹੋ ਗਈ ਨਾ, ਹੁਣ ਤਾਂ ਉਹ ਗੱਲ ਦੇ ਵਿੱਚ ਕੋਈ ਓਹਲਾ ਵੀ ਨਹੀਂ ਰਿਹਾ ਹੈਗਾ।
ਇੱਕ ਸਰ ਉਹ ਤੋਂ ਇਲਾਵਾ
ਵੀ ਗੱਦੀ ਪਿੱਛੇ ਲੜੀ ਜਾਂਦੇ ਆ, ਅਕਾਲੀ ਦਲ ਦੇ ਇਹ ਹਾਲਾਤ ਨੇ, ਮੌਜੂਦਾ ਸਰਕਾਰ ਦੀ ਪਾਰਟੀ ਦਾ ਧਿਆਨ ਕੋਈ ਨਹੀਂ, ਬੀਜੇਪੀ ਜਿਹੜੀ ਆ ਉਹ ਇੱਕ ਐਕਸਪੈਰੀਮੈਂਟ ਤੇ ਲੱਗੀ ਹੋਈ ਹੈ ਪੰਜਾਬ ਦੇ ਨਾਲ। ਸੋ ਇਹੋ ਜਿਹੇ ਮੌਜੂਦਾ ਜਿਹੜੇ ਇਹ ਸਥਿਤੀ ਜਿਹੜੀ ਅੱਜ ਪੈਦਾ ਹੋਈ ਹੈ, ਇਹਦੇ ਨਾਲ ਤੁਸੀਂ ਕੀ ਲੱਗਦਾ ਕਿ ਜਿਹੜਾ ਪੰਜਾਬ ਦੇ ਵਿੱਚ ਸਿਆਸੀ ਵੈਕਿਊਮ, ਲੋਕਾਂ ਦੇ ਵਿੱਚ ਬੇਭਰੋਸਗੀ ਹੈ, ਉਹਨੂੰ ਕਿਵੇਂ ਕੀ ਉਹਨੂੰ ਕਿਸੇ ਹੱਦ ਤੱਕ ਠੀਕ ਕਰੂ ਜਾਂ ਇਹੀ ਰਹਿਣਗੇ ਜਾਂ ਕਿਸ ਤਰ੍ਹਾਂ ਲੱਗਦਾ?
ਨਹੀਂ ਜੀ, ਇਹਦੇ ਚੇਂਜਸ ਆਉਣਗੇ, ਲੋਕਾਂ ਦਾ ਨਜ਼ਰੀਆ ਬਦਲ ਰਿਹਾ ਹੈ, ਕਿਉਂਕਿ ਹੁਣ ਬਾਹਲਾ ਆਪਾਂ ਕਹੀਏ ਪੜ੍ਹੇ ਲਿਖਿਆਂ ਦੀ ਗੱਲ ਨਹੀਂ, everybody has got sense to know what politics is. ਉਹਦੇ 'ਚ ਤਾਂ ਇਹੀ ਹੈ ਵੀ ਚੰਗੇ ਬੰਦਿਆਂ ਦੀ ਪੁੱਛ ਪੜਤਾਲ ਹੋਊ, ਕੋਈ ਪਾਰਟੀ ਹੋਵੇ। ਲੋਕ ਹੁਣ ਉਹ ਗੱਲਾਂ ਨਹੀਂ ਆਉਣਗੀਆਂ ਵੀ ਇੱਕ ਪਾਸੇ ਹੁਣ ਤਾਂ ਸਾਰੇ ਤਜਰਬੇ ਹੋ ਗਏ, ਸਾਰੇ ਮਾੜੇ ਪੱਖ ਵੀ ਬਹੁਤ ਦੇਖ ਲਏ, ਚੰਗੇ ਸਾਰਿਆਂ ਦੇ ਪੱਖ ਵੀ ਦੇਖ ਲਏ, ਜਿਹੜਾ ਆਉਂਦਾ ਗੱਪ ਮਾਰ ਕੇ ਕੁਰਸੀ 'ਤੇ ਬਹਿ ਜਾਂਦਾ। ਅੱਗੇ ਜਾ ਕੇ ਫਿਰ ਉਹ ਤੁਹਾਨੂੰ ਪਤਾ ਹੈ ਜੋ ਹਾਲਾਤ ਚੱਲ ਰਹੇ ਸੀਗੇ ਜਾਂ ਹੁਣ ਚੱਲ ਰਹੇ ਹੈ, ਉਹਦੇ ਮੁਤਾਬਕ ਲੋਕ everybody is very dissatisfied. ਸੋ ਲੋਕ ਅੱਗੇ ਤੋਂ ਹੀ ਦੇਖਣਗੇ ਵੀ ਪਾਰਟੀ ਵੀ ਦੇਖੋ ਤੇ ਬੰਦਾ ਵੀ ਦੇਖੋ, ਨਾ ਕਿ ਇਕੱਲਾ ਇੱਕ ਚੀਜ਼ ਵੱਲ ਹੀ ਨਜ਼ਰ ਮਾਰੋ, ਤੇ ਉਹਦੇ ਨਾਲ ਮੇਰਾ ਖਿਆਲ ਚੇਂਜਸ ਆਉਣਗੀਆਂ।
Thank you.
ਕਾਫੀ ਲੰਮੀ ਚੌੜੀ ਤੁਸੀਂ ਸੁਣੀ ਹੋਣੀ ਹੈ ਸ਼ਾਇਦ।
ਹਾਂਜੀ ਹਾਂਜੀ,
ਉਹਨਾਂ ਨੇ ਕਿਹਾ ਕਿ ਜਿਹੜੀ ਚੀਜ਼ ਕਹਿੰਦੇ ਮੈਂ ਆਪਣੀ ਰਿਪੋਰਟ ਦੇ ਵਿੱਚ ਅੱਜ ਤੋਂ 15 ਸਾਲ 10 ਸਾਲ ਪਹਿਲਾਂ ਸੌਰੀ ਰੱਖੀ ਸੀ, ਉਹ ਚਾਰਜ ਸ਼ੀਟ ਪੇਸ਼ ਕੀਤੀ ਸੀ, ਉਹੀ ਕਹਿੰਦੇ ਇੱਕ ਇੱਕ ਪੰਕਤੀ ਜਿਹੜੀ ਮੇਰੀ ਸੱਚੀ ਹੋ ਗਈ ਅਕਾਲ ਤਖਤ।
ਨਹੀਂ ਠੀਕ ਹੈ ਜੀ। ਦੇਖੋ ਬੰਦਾ ਉਹ ਆਪਣਾ when he was in police, ਉਹ ਉਹਦੀ ਜੋ ਉਹਦੀ ਡਿਊਟੀ ਲੱਗੀ ਸੀਗੀ ਉਹਨੇ ਉਹਦੇ ਮੁਤਾਬਕ ਕਰਤਾ। ਠੀਕ ਹੈ, ਸਮੇਂ ਦੀਆਂ ਹਕੂਮਤਾਂ ਉਸ ਚੀਜ਼ ਨੂੰ ਨਜ਼ਰਅੰਦਾਜ਼ ਕਰਦੀਆਂ ਰਹੀਆਂ, ਪਰ ਲੇਕਿਨ ਉਹ ਜਿਵੇਂ ਉਹਨਾਂ ਨੇ ਕਿਹਾ ਗੱਲ ਤਾਂ ਸਾਹਮਣੇ ਆ ਗਈ, ਕਿ ਇੱਕ ਇੱਕ ਗੱਲ ਜਿਹੜੀ ਮੰਨੀ ਗਈ ਹੈ, ਉਹ ਭਾਵੇਂ ਉਹਨਾਂ ਨੂੰ ਗਲਤੀਆਂ ਕਹਿ ਦਿਓ ਚਾਹੇ ਜਾਣਬੁੱਝ ਕੇ ਕਹਿ ਦਿਓ, ਹੋਇਆ ਤਾਂ ਹੈ ਨਾ।
ਮੁਫਰ ਸਾਹਿਬ, ਇੱਕ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਬਹੁਤ ਵੱਡਾ ਵੈਕਿਊਮ ਕ੍ਰੀਏਟ ਹੋਇਆ ਐਂਡ ਜਿਹੜੀ ਬਹੁਤ ਲੋਕਾਂ ਦੇ ਵਿੱਚ ਨਾ ਬੇਭਰੋਸਗੀ ਪੈਦਾ ਹੋਈ ਵੀ ਅੱਜ ਦੀ ਘੜੀ।
ਹਾਂਜੀ।
ਕੋਈ ਕਹਿੰਦਾ ਵੀ ਪੰਜਾਬ